ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨਜੀਤ ਕੌਰ ਸਿਮਰ ਦੁਆਰਾ ਲਿਖੀ ਗਈ ਕਹਾਣੀ ਸਿਮਰੀ ਦਾ ਨਸੀਬ ਬਸ਼ੀਰਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਪਿੱਪਲ ਥੱਲੇ ਬੈਠਾ ਬਿਸ਼ਨਾ ਮਿੰਦੇ ਨੂੰ ਆਂਹਦਾ ਪਿਆ ਸੀ ਕਿ ਮਿੰਦਿਆ, ਅੱਜ 5 ਭਾਦੋ ਏ ਤੇ ਮਰੋੜੀ ਦੀ ਢਾਬ ਤੇ ਮੇਲਾ ਸ਼ੁਰੂ ਹੋਣਾ। ਦੂਜੀ ਬੰਨਿਓ ਬਸੀਰਾ ਤੁਰਿਆ ਆਉਂਦਾ ਸੀ। ਬਸੀਰੇ ਨੂੰ ਵੇਖਦਾ ਸਾਰ ਹੀ ਮਿੰਦੇ ਨੇ ਉੱਚੀ ਦੇਣੀ ਆਵਾਜ਼ ਮਾਰੀ, "ਓ ਬਸ਼ੀਰਿਆ, ਗੱਲ ਸੁਣ, ਇੱਧਰ ਆ, ਸ਼ਾਮਾਂ ਨੂੰ ਵਿਹਲਾ ਏਂ? ਜੇ ਵਿਹਲਾ ਏਂ ਤੇ ਚੱਲ ਮੇਰੇ ਵੱਲ, ਇੱਕ ਗੇੜਾ ਸੇੜਾ ਮਾਰ ਆਈਏ।" ਬਸ਼ੀਰਾ ਇੱਕ ਮੁੱਛ ਫੁੱਟ ਗੱਭਰੂ ਸੀ, ਜਿਸ ਤੇ ਜਵਾਨੀ ਦਾ ਨੂਰ ਫੁੱਟਣ ਲੱਗ ਪਿਆ ਸੀ। ਬਸ਼ੀਰੇ ਨੇ ਉਹਨਾਂ ਲਾਗੇ ਆਉਂਦਿਆਂ ਹੰਗੂਰਾ ਭਰਦਿਆਂ ਆਖਿਆ, "ਓ ਨਾ ਯਾਰ ਚਾਚਾ, ਅੱਜ ਤੇ ਨਿਆਈਂ ਆਲੇ ਖੇਤ ਪਾਣੀ ਦੀ ਵਾਰੀ ਏ। ਜੇ ਪਾਣੀ ਨਾ ਲਾਇਆ, ਬਾਪੂ ਨੇ ਹੱਡਾਂ ਨੂੰ ਸੇਕਾ ਦੇ ਦੇਣਾ ਏ ਤੇ ਦੂਜਾ ਸਾਲਾ ਲੰਬਰਦਾਰਾਂ ਦਾ ਅੱਡ ਪਾਣੀ ਨੂੰ ਲੈ ਸਿਆਪਾ ਏ। ਏਸੇ ਕਰਕੇ ਕੱਲ੍ਹ ਨੂੰ ਚੱਲਾਂਗੇ, ਨਾਲੇ ਮੇਲਾ ਤਾਂ ਅਜੇ ਅੱਜ ਸ਼ੁਰੂ ਹੋਇਆ ਏ, ਅਸਲੀ ਮਜ਼ਾ ਤਾਂ ਪਰਸੋਂ ਚੌਥੇ ਨੂੰ ਜਾ ਕੇ ਆਊ।" ਇੰਨੀ ਗੱਲ ਸੁਣ ਮਿੰਦਾ ਕਹਿੰਦਾ, "ਠੀਕ ਆ ਪੁੱਤਰਾ, ਕੱਲ੍ਹ ਨੂੰ ਸਹੀ। ਹੋਰ ਬਾਈ ਦੀ ਸਿਹਤ ਦਾ ਕੀ ਹਾਲ ਚਾਲ ਏ? ਦਿਸਦਾ ਨਹੀਂ ਅੱਜ ਕੱਲ੍ਹ, ਕਿੱਥੇ ਰਹਿੰਦਾ?" "ਹਾਂ, ਬਾਪੂ ਪਹਿਲਾਂ ਨਾਲੋਂ ਤਕੜਾ ਏ ਹੁਣ ਤੇ ਅੱਜ ਕੱਲ੍ਹ ਆ ਜਾਂਦਾ ਖੇਤ ਵੱਲ ਨੂੰ ਗੇੜਾ ਮਾਰਨ, ਨਹੀਂ ਤੇ ਘਰ ਹੀ ਰਹਿੰਦਾ ਸੀ। ਜੇ ਮਿਲਣਾ ਹੋਇਆ ਘਰ ਮਿਲ ਆਵੀਂ ਤੇ ਨਾਲੇ ਚਾਹ ਦੇ ਗੱਫੇ ਹੋ ਜਾਣਗੇ।" "ਠੀਕ ਏ, ਮਾਰਦਾਂ ਚੱਕਰ ਬਾਈ ਕੋਲੇ ਵੀ। ਚੰਗਾ ਚਾਚਾ, ਮੈਂ ਚੱਲਦਾ, ਮੱਝ ਵਾਸਤੇ ਪੱਠੇ ਕੁਤਰਨੇ ਨੇ।" "ਠੀਕ ਆ ਪੁੱਤਰਾ।" ਇੰਨੀ ਗੱਲ ਕਹਿ ਬਸ਼ੀਰਾ ਘਰ ਵੱਲ ਨੂੰ ਤੁਰ ਪਿਆ। ਬੂਹੇ ਨੂੰ ਖੋਲ੍ਹ ਅੰਦਰ ਵੜਦਿਆਂ ਉੱਚੀ ਆਵਾਜ਼ ਮਾਰੀ, "ਰਾਣੋ, ਪਾਣੀ ਦਾ ਗਲਾਸ ਲਿਆਈਂ ਤੇ ਆਉਂਦੀ ਕਹੀ ਵੀ ਚੁੱਕ ਲਿਆਈਂ, ਖੇਤ ਪਾਣੀ ਦੀ ਵਾਰੀ ਏ।" ਰਾਣੋ ਬਸ਼ੀਰੇ ਦੀ ਨਿੱਕੀ ਭੈਣ ਸੀ। ਉਸਨੇ ਆਖਿਆ, "ਆਉਣੀ ਆਂ।" ਪਾਣੀ ਪੀਂਦਿਆਂ ਬਸੀਰੇ ਨੇ ਕਿਹਾ, "ਮੈਂ ਮੱਝ ਨੂੰ ਪੱਠੇ ਪਾ ਜਾਨਾਂ, ਤੂੰ ਬਾਪੂ ਨੂੰ ਦਵਾਈ ਦੇ ਦੇਈਂ ਟੈਮ ਨਾਲ, ਮੈਨੂੰ ਖੇਤ ਪਾਣੀ ਲਾਉਂਦਿਆਂ ਦੇਰ ਹੋ ਜਾਊ।" ਰਾਣੋ ਕਿਹਾ, "ਠੀਕ ਏ।" ਬਸੀਰਾ ਪੱਠੇ ਪਾ ਕੇ ਸਾਈਕਲ ਤੇ ਖੇਤ ਨੂੰ ਲੰਘ ਗਿਆ ਤੇ ਰਾਣੋ ਆਪਣੇ ਕੰਮ 'ਚ ਰੁੱਝ ਗਈ। ਅਗਲੀ ਸਵੇਰ ਰਾਤ ਦੇਰ ਨਾਲ ਸੌਣ ਕਰਕੇ ਬਸੀਰੇ ਦੀ ਛੇਤੀ ਅੱਖ ਨਾ ਖੁੱਲ੍ਹੀ ਤੇ ਵਾਹਵਾ ਦਿਨ ਚੜ੍ਹੇ ਤੱਕ ਸੁੱਤਾ ਰਿਹਾ। ਥੋੜ੍ਹੇ ਚਿਰ ਮਗਰੋਂ ਬੂਹਾ ਖੜਕਿਆ ਤੇ ਰਾਣੋ ਬੂਹਾ ਖੋਲ੍ਹਣ ਗਈ। ਬਾਹਰ ਚਾਚਾ ਮਿੰਦਾ ਖੜ੍ਹਾ ਸੀ। ਰਾਣੋ ਨੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਮਿੰਦੇ ਆਖਿਆ, "ਸਤਿ ਸ਼੍ਰੀ ਅਕਾਲ ਪੁੱਤ, ਬਸੀਰਾ ਕਿੱਥੇ ਆ?" "ਚਾਚੀ, ਵੀਰਾ ਤੇ ਅਜੇ ਸੁੱਤਾ ਈ ਆ, ਰਾਤੀਂ ਵਾਹਵਾ ਦੇਰ ਤੀਕਰ ਖੇਤ ਕੰਮ ਕਰਦਾ ਸੀ।" "ਅੱਛਾ, ਚਲੋ ਉਠਾ ਹੁਣ ਉਹਨੂੰ, ਕਹਿ ਸੂਰਜ ਸਿਰ ਤੇ ਨੱਚਣ ਲੱਗ ਗਿਆ ਤੇ ਨਾਲੇ ਆਖੀਂ ਮਿੰਦਾ ਚਾਚਾ ਸੱਦਦਾ ਈ ਆ। ਉਦੋਂ ਤੱਕ ਬਾਈ ਕੋਲ।" "ਠੀਕ ਐ ਚਾਚਾ, ਬਾਪੂ ਅੰਦਰ ਵਰਾਂਡੇ 'ਚ ਬੈਠਾ ਏ।" "ਠੀਕ ਏ।" ਰਾਣੋ ਬਸੀਰੇ ਕੋਲ ਆ ਕੇ ਆਖਿਆ, "ਵੀਰੇ, ਉੱਠ ਜਾ ਹੁਣ, ਕਿੰਨਾ ਦਿਨ ਚੜ੍ਹ ਗਿਆ ਏ ਤੇ ਮਿੰਦਾ ਚਾਚਾ ਸੱਦਦਾ ਤੈਨੂੰ ਬਾਹਰ।" ਬਸੀਰਾ ਉੱਠਿਆ ਤੇ ਮੂੰਹ ਤੇ ਹੱਥ ਫੇਰਦਿਆਂ ਆਖਣ ਲੱਗਾ, "ਰਾਣੋ, ਪਹਿਲਾਂ ਕਾਹਤੋਂ ਨਹੀਂ ਉਠਾਇਆ? ਚਾਚੇ ਨਾਲ ਮੇਲੇ ਜਾਣਾ ਸੀ।" "ਲੈ ਦੱਸ ਵੀਰੇ, ਮੈਨੂੰ ਕੀ ਪਤਾ ਸੀ? ਜਾ ਹੁਣ ਫਟਾਫਟ ਨਹਾ ਕੇ ਤਿਆਰ ਹੋ ਜਾ ਤੇ ਮੇਰੇ ਵਾਸਤੇ ਮੇਲੇ 'ਚੋਂ ਜਲੇਬੀਆਂ ਤੇ ਵੰਗਾਂ ਜ਼ਰੂਰ ਲਿਆਈਂ, ਨਹੀਂ ਮੈਂ ਰੋਟੀ ਬਣਾ ਕੇ ਨਹੀਂ ਦੇਣੀ। ਚੰਗਾ।"
ਇਹ ਕਹਿੰਦਾ ਬਸ਼ੀਰਾ ਨਹਾਉਣ ਤੁਰ ਗਿਆ। ਨਹਾ ਕੇ ਬਾਪੂ ਕੋਲ ਆਉਂਦਿਆਂ ਆਖਣ ਲੱਗਾ, "ਆ ਬਈ ਚਾਚਾ, ਹੋਰ ਠੀਕ ਏ?" "ਆਹੋ, ਮੈਂ ਠੀਕ ਆਂ, ਤੇਰੀਆਂ ਨੀਂਦਰਾਂ ਨਹੀਂ ਉਤਰੀਆਂ ਅਜੇ ਤਾਈਂ?" "ਓ ਚਾਚਾ, ਤੈਨੂੰ ਤੇ ਪਤਾ ਈ ਆ, ਮਿੱਟੀ ਨਾਲ ਮਿੱਟੀ ਹੁੰਦਿਆਂ ਸਰੀਰ ਤੇ ਥੱਕ ਈ ਜਾਂਦਾ। ਚੱਲ ਇਹ ਦੱਸ, ਚਾਹ ਚੂਹ ਪੀ ਲਈ ਆ ਕਿ ਰਾਣੋ ਨੂੰ ਆਵਾਜ਼ ਮਾਰਾਂ?" "ਨਾ ਨਾ, ਚਾਹ ਤੇ ਕਦੋਂ ਦੀ ਦੇ ਗਈ ਰਾਣੋ, ਬਸ ਤੈਨੂੰ ਉਡੀਕਦਾ ਸਾਂ। ਚੱਲ ਹੁਣ ਚੱਲੀਏ ਮੇਲੇ, ਘੋਲ ਸ਼ੁਰੂ ਹੋ ਗਿਆ ਹੋਣਾ।" "ਚੰਗਾ ਬਾਪੂ, ਮੈਂ ਚਾਚੇ ਨਾਲ ਮੇਲਾ ਵੇਖਣ ਚੱਲਿਆ, ਛੇਤੀ ਆ ਜਾਂਗਾ।" ਇੰਨੀ ਗੱਲ ਕਹਿੰਦਿਆਂ ਦੋਵੇਂ ਗੇਟੋਂ ਬਾਹਰ ਨਿਕਲ ਗਏ। ਘਰੋਂ ਨਿਕਲਣ ਮਗਰੋਂ ਮਿੰਦਾ ਤੇ ਬਸ਼ੀਰਾ ਦੋਵੇਂ ਪੈਲਾਂ ਪਾਉਂਦੇ, ਗੱਲਾਂ ਬਾਤਾਂ ਕਰਦੇ ਮੇਲੇ ਵੱਲ ਤੁਰ ਆਉਂਦੇ ਸਨ। ਦੂਰੋਂ ਹੀ ਢੋਲ ਢਮੱਕੇ ਦੀਆਂ ਆਵਾਜ਼ਾਂ ਕੰਨੀਂ ਪੈਂਦੀਆਂ ਸਨ। ਬਸ਼ੀਰੇ ਨੇ ਮਿੰਦੇ ਨੂੰ ਆਖਿਆ, "ਗੱਲ ਸੁਣ ਚਾਚਾ, ਵਾਪਸ ਆਉਂਦਿਆਂ ਰਾਣੋ ਵਾਸਤੇ ਵੰਗਾਂ ਲੈਣੀਆਂ ਨੇ, ਯਾਦ ਜ਼ਰੂਰ ਕਰਵਾ ਦਈਂ, ਨਹੀਂ ਉਹਨੇ ਸ਼ੁਦੈਣ ਨੇ ਘਰ ਨਹੀਂ ਵੜਨ ਦੇਣਾ।" ਇਹ ਸੁਣ ਮਿੰਦਾ ਉੱਚੀ ਉੱਚੀ ਹੱਸਣ ਲੱਗਾ, "ਓ ਕੋਈ ਗੱਲ ਨਹੀਂ ਭਤੀਜ, ਰਾਣੋ ਬੱਚੀ ਏ ਆਪਣੀ, ਵੰਗਾਂ ਤਾਂ ਕੀ ਸਾਰੀ ਦੁਕਾਨ ਦਵਾ ਦਿਆਂਗੇ।" "ਓ ਬੱਸ ਕਰ ਚਾਚਾ, ਚਾਹ ਦੇ ਬਹਾਨੇ ਪੈੱਗ ਪੁੱਗ ਤਾਂ ਨਹੀਂ ਲਾ ਲਿਆ?" "ਲੈ ਦੱਸ, ਕੀ ਗੱਲ ਕਰਦਾ ਭਤੀਜ, ਪੈੱਗ ਪੁੱਗ ਲਾਏ ਬਿਨਾਂ ਮੇਲਾ ਵੇਖਣ ਦਾ ਸਵਾਦ ਨਹੀਂ ਆਉਂਦਾ, ਤਾਂ ਕਰਕੇ ਘੁੱਟ ਸੁੱਟ ਲਾ ਆਇਆ ਸੀ ਅੰਦਰ।" "ਓਹੋ ਜਾ ਯਾਰ ਚਾਚਾ, ਹੁਣ ਤੈਨੂੰ ਵੀ ਮੈਨੂੰ ਵੀ ਸਾਂਭਣਾ ਪਊ।" "ਬਸ਼ੀਰਿਆ, ਜ਼ਿਆਦਾ ਨਹੀਂ ਪੀਤੀ, ਘੁੱਟ ਲਾਈ ਆ ਬਸ, ਇਹਦਾ ਕਿਹੜਾ ਪਤਾ ਲੱਗਣਾ। ਚੱਲ ਚੰਗਾ, ਹੁਣ ਛੇਤੀ ਤੁਰ, ਵਾਪਸ ਵੀ ਮੁੜਨਾ।" ਬਸ਼ੀਰੇ ਦੇ ਇਹ ਬੋਲ ਸੁਣ ਜਿਵੇਂ ਮਿੰਦੇ ਨੇ ਸਪੀਡ ਖਿੱਚ ਲਈ ਹੋਵੇ ਤੇ ਦੋਵੇਂ ਗੁਣਗੁਣਾਉਂਦੇ ਮੇਲੇ ਵਿੱਚ ਪਹੁੰਚ ਗਏ। ਮੇਲੇ ਵਿੱਚ ਪਹੁੰਚਦਿਆਂ ਹੀ ਚਾਰੇ ਪਾਸੇ ਸ਼ੋਰ ਸ਼ਰਾਬਾ, ਚਹਿਲ ਪਹਿਲ, ਭਾਂਤ ਭਾਂਤ ਦੇ ਪਕਵਾਨ, ਖਿਡੌਣੇ, ਵੰਗਾਂ, ਗਹਿਣੇ ਤੇ ਹੋਰ ਕਿੰਨਾ ਕੁਝ, ਜਿਵੇਂ ਬਸ ਅੱਖਾਂ ਮੂਹਰੇ ਰਾਜਿਆਂ ਦੇ ਮਹਿਲ ਦੀ ਚਕਾਚੌਂਧ ਆ ਗਈ ਹੋਵੇ। ਸਾਜ ਸ਼ਿੰਗਾਰ ਕਰਕੇ ਔਰਤਾਂ ਮੇਲੇ ਵਿੱਚ ਘੁੰਮਦੀਆਂ ਪਈਆਂ ਸੀ ਤੇ ਮਰਦ ਵੀ ਪੂਰੇ ਰੋਅਬ ਨਾਲ ਮੁੱਛਾਂ ਨੂੰ ਮਰੋੜਦੇ ਇੱਧਰ ਉੱਧਰ ਤੁਰ ਰਹੇ ਸਨ। ਬਸ਼ੀਰੇ ਨੇ ਕਿਹਾ, "ਚਾਚਾ, ਆਪਾਂ ਪਹਿਲੋਂ ਮੱਥਾ ਟੇਕ ਆਈਏ, ਫਿਰ ਕਬੱਡੀ ਤੇ ਘੋਲ ਵੇਖਣ ਬਹਿ ਜਾਂਗੇ।" "ਆਹੋ ਠੀਕ ਆ।" ਇਹ ਕਹਿੰਦਾ ਮਿੰਦਾ ਤੇ ਬਸ਼ੀਰਾ ਦੋਵੇਂ ਅੰਦਰ ਵੱਲ ਨੂੰ ਤੁਰ ਪਏ। ਮੱਥਾ ਟੇਕਿਆ ਤੇ ਬਾਹਰ ਨਿਕਲ ਕੇ ਆਏ। ਬਾਹਰ ਨਿਕਲਦਿਆਂ ਸਾਰ ਹੀ ਆਵਾਜ਼ ਆਈ, "ਓ ਮਿੰਦਿਆ, ਓ ਮਿੰਦਿਆ।" ਪਿੱਛੇ ਮੁੜ ਕੇ ਵੇਖਿਆ ਤਾਂ ਮਗਰ ਮਿੰਦੇ ਦਾ ਲੰਗੋਟੀਆ ਯਾਰ ਭਾਨਾ ਸੀ। ਦੋਵੇਂ ਇਕੱਠੇ ਸਕੂਲੇ ਪੜ੍ਹਦੇ ਸੀ ਤੇ ਮੁੜ ਕੇ ਘਰ ਗ੍ਰਹਿਸਤੀ ਜ਼ਿੰਮੇਵਾਰੀਆਂ 'ਚ ਫਸੇ ਅੱਜ ਇੱਥੇ ਇੱਕ ਦੂਜੇ ਨੂੰ ਮਿਲੇ। "ਤੂੰ ਭਾਨਾ ਈ ਏਂ ਨਾ? ਯਾਰਾਂ ਦਾ ਯਾਰ, ਲੰਗੋਟੀਆ ਯਾਰ। ਸਾਲਿਆ, ਬੜੇ ਚਿਰਾਂ ਬਾਅਦ ਨਜ਼ਰ ਆਇਆ, ਕਿੱਥੇ ਸੈਂ?" ਇੰਨਾ ਕਹਿ ਕੇ ਦੋਵਾਂ ਨੇ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾ ਲਈ। "ਪੁੱਛ ਨਾ ਯਾਰ, ਜ਼ਿੰਦਗੀ ਦੇ ਟੇਢੇ ਮੇਢੇ ਰਾਹ ਖਰੇ ਕਿੱਥੇ ਕਿੱਥੇ ਲੈ ਜਾਂਦੇ ਨੇ। ਤੂੰ ਮੇਰੀ ਛੱਡ, ਆਪਣੀ ਦੱਸ, ਘਰ ਸਭ ਖੈਰ ਸੁੱਖ ਐ?" "ਆਹੋ ਬੇਲੀਆ, ਵਾਹਿਗੁਰੂ ਦੇ ਸਿਰ ਦਿਨ ਚੜ੍ਹਦਾ ਲੰਘੀ ਜਾਂਦਾ।" ਭਾਨਾ ਬਸ਼ੀਰੇ ਵੱਲ ਹੱਥ ਕਰਦਾ ਹੋਇਆ।
"ਆਹ ਗੱਭਰੂ ਜਵਾਨ ਕੌਣ ਏ? ਮੁੰਡਾ ਏ ਤੇਰਾ?" ਮਿੰਦੇ ਜਵਾਬ ਦਿੰਦਿਆਂ ਆਖਿਆ, "ਆਹੋ, ਮੁੰਡਿਆਂ ਤੋਂ ਵਧ ਕੇ ਈ ਆ। ਆਪਣੇ ਬਾਈ ਦਾ ਪੁੱਤ ਤੇ ਮੇਰਾ ਭਤੀਜ ਆ।" "ਬੱਲੇ ਓਏ ਸ਼ੇਰਾ," ਕਹਿ ਭਾਨੇ ਨੇ ਬਸੀਰੇ ਨੂੰ ਵੀ ਗਲ ਨਾਲ ਲਾ ਲਿਆ। ਹੁਣ ਤਿੰਨੇ ਇਕੱਠੇ ਘੋਲ ਕਬੱਡੀ ਵੇਖਣ ਤੁਰ ਗਏ। ਢਾਬ ਦੇ ਇੱਕ ਬੰਨ ਘੋਲ ਸੀ ਤੇ ਦੂਜੇ ਪਾਸੇ ਖਰੀਦਦਾਰੀ ਦੇ ਸਮਾਨ ਦੀਆਂ ਦੁਕਾਨਾਂ ਸਨ। ਕਿੰਨਾ ਚਿਰ ਤਿੰਨੇ ਘੋਲ ਦਾ ਆਨੰਦ ਮਾਣਦੇ ਰਹੇ, ਕੂਕਾਂ ਮਾਰਦੇ, ਸ਼ਰਤਾਂ ਲਾਉਂਦੇ ਰਹੇ। ਉਧਰ ਸੂਰਜ ਨੇ ਵੀ ਆਪਣੇ ਘਰ ਨੂੰ ਮੁੜਨ ਦੀ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਸੀ ਤੇ ਸ਼ਾਮ ਹੋਣ ਤੋਂ ਪਹਿਲਾਂ ਬਸ਼ੀਰੇ ਤੇ ਮਿੰਦੇ ਵਾਪਸ ਆਉਣਾ ਸੀ। ਬਸੀਰੇ ਨੂੰ ਯਾਦ ਸੀ ਕਿ ਰਾਣੋ ਵਾਸਤੇ ਜਲੇਬੀਆਂ ਤੇ ਵੰਗਾਂ ਲੈਣੀਆਂ ਨੇ। ਬਸ਼ੀਰੇ ਮਿੰਦੇ ਨੂੰ ਆਖਿਆ, "ਚਾਚਾ, ਤੂੰ ਇੱਥੇ ਈ ਠਹਿਰ, ਮੈਂ ਰਾਣੋ ਵਾਸਤੇ ਸਮਾਨ ਲੈ ਆਵਾਂ।" "ਠੀਕ ਆ, ਜਾ ਲੈ ਆ ਭੱਜ ਕੇ," ਮਿੰਦੇ ਨੇ ਹੰਗੂਰਾ ਭਰਦਿਆਂ ਕਿਹਾ। ਬਸ਼ੀਰੇ ਨੇ ਪਹਿਲਾਂ ਫਟਾਫਟ ਜਲੇਬੀਆਂ ਵਟਵਾ ਕੇ ਲਿਫ਼ਾਫ਼ੇ ਵਿੱਚ ਪਵਾ ਲਈਆਂ ਤੇ ਫਿਰ ਵੰਗਾਂ ਲੈਣ ਲੱਗਾ ਈ ਸੀ ਕਿ ਉਸ ਦੀ ਨਜ਼ਰ ਸਾਹਮਣਿਓਂ ਤੁਰੀਆਂ ਆਉਂਦੀਆਂ ਦੋ ਮੁਟਿਆਰਾਂ ਤੇ ਪਈ। ਦੋਵੇਂ ਮੁਟਿਆਰਾਂ ਨੂੰ ਵੇਖ ਇੱਕ ਪਲ ਵੀ ਆਪਣੀਆਂ ਅੱਖਾਂ ਨਾ ਝਪਕ ਸਕਿਆ। ਉਹ ਕਿੰਨਾ ਹੀ ਚਿਰ ਉਹਨਾਂ ਵੱਲ ਵੇਖਦਾ ਰਿਹਾ। ਕੁਝ ਸਮੇਂ ਮਗਰੋਂ ਵੰਗਾਂ ਵਾਲੇ ਭਾਈ ਨੇ ਬਸ਼ੀਰੇ ਨੂੰ ਆਖਿਆ, "बाबू साहब, कौन से रंग की चूड़ी लेनी है आपने?" ਬਸੀਰੇ ਨੇ ਉਸ ਦੀ ਗੱਲ ਨੂੰ ਅਣਗੌਲਿਆ ਕਰ ਦਿੱਤਾ, ਕਿਉਂਕਿ ਉਹਦਾ ਧਿਆਨ ਅਜੇ ਵੀ ਉੱਧਰ ਹੀ ਸੀ, ਜਿਵੇਂ ਚੱਲਦਾ ਚੱਲਦਾ ਕੁਝ ਇੱਕਦਮ ਸਭ ਕੁਝ ਰੁਕ ਗਿਆ ਹੋਵੇ। ਚੂੜੀਆਂ ਵੇਚਣ ਵਾਲੇ ਨੇ ਇੱਕ ਵਾਰ ਫਿਰ ਉਸ ਨੂੰ ਆਖਿਆ, "बाबू साहब, कौन सी चूड़ियाँ दूँ?" ਬਸੀਰਾ ਤਰਵਕ ਕੇ ਬੋਲਿਆ, "ਹਾਂ ਹਾਂ, ਕੀ?" "बाबू जी, आपको कौन सी चूड़ियाँ चाहिए?" "ਮੈਨੂੰ ਆਹ ਜਿਹੜੀਆਂ ਕੱਚ ਦੀਆਂ ਰੰਗ ਬਰੰਗੀਆਂ ਵੰਗਾਂ ਨੇ, ਇਹੀ ਦੇ ਦੇ।" ਇੰਨੀ ਗੱਲ ਕਹਿ ਬਸ਼ੀਰੇ ਦੀਆਂ ਨਜ਼ਰਾਂ ਫਿਰ ਉਹਨਾਂ ਮੁਟਿਆਰਾਂ ਨੂੰ ਹੀ ਲੱਭਣ ਲੱਗੀਆਂ ਤੇ ਬਸੀਰਾ ਵਣਜਾਰੇ ਨੂੰ ਪੈਸੇ ਦੇ ਕੇ ਉਹਨਾਂ ਨੂੰ ਲੱਭਣ ਲਈ ਲੰਘ ਗਿਆ। ਚਾਰ ਪੰਜ ਦੁਕਾਨਾਂ ਲੰਘ ਕੇ ਉਸ ਨੂੰ ਉਹ ਦੋਵੇਂ ਕੁਝ ਖਰੀਦਦੀਆਂ ਦਿਸੀਆਂ। ਉਹਨਾਂ ਮੁਟਿਆਰਾਂ ਚੋਂ ਇੱਕ ਦਾ ਨਾਂ ਸਿਮਰੀ ਤੇ ਦੂਜੀ ਦਾ ਨਾਂ ਸ਼ਿੰਦੀ ਸੀ। ਦੋਵੇਂ ਹੀ ਇੱਕ ਦੂਜੀ ਤੋਂ ਸੋਹਣੀਆਂ, ਜਿਵੇਂ ਸੱਜਰੀ ਜਵਾਨੀ ਦਾ ਨੂਰ ਮੁਖੜੇ ਤੇ ਠਾਠਾਂ ਮਾਰਦਾ ਹੋਵੇ। ਸ਼ਿੰਦੀ ਅਗਾਂਹ ਨੂੰ ਤੁਰਦਿਆਂ ਵੰਗਾਂ ਵਾਲੇ ਭਾਈ ਕੋਲ ਜਾ ਕੇ ਰੁਕ ਗਈ ਤੇ ਉਸ ਸਿਮਰੀ ਨੂੰ ਆਵਾਜ਼ ਦਿੱਤੀ, "ਸਿਮਰੀ, ਉਹ ਛੱਡ ਤੇ ਇੱਧਰ ਆ, ਵੰਗਾਂ ਚੜ੍ਹਾ ਲਈਂ, ਆ ਜਾ।" ਸ਼ਿੰਦੀ ਦੇ ਮੂੰਹੋਂ ਸਿਮਰੀ ਦਾ ਨਾਂ ਸੁਣ ਬਸ਼ੀਰਾ ਖੌਰੇ ਕੀ ਮਹਿਸੂਸ ਕਰ ਰਿਹਾ ਸੀ। ਸਿਮਰੀ ਨੇ ਸ਼ਿੰਦੀ ਨੂੰ ਕਿਹਾ, "ਨਹੀਂ ਸ਼ਿੰਦੀਏ, ਤੂੰ ਚੜ੍ਹਵਾ ਲੈ ਵੰਗਾਂ, ਮੈਂ ਨਹੀਂ ਲੈਣੀਆਂ।" ਸਿਮਰੀ ਦੀ ਇਹ ਗੱਲ ਸੁਣ ਸ਼ਿੰਦੀ ਉਸ ਕੋਲ ਆਈ ਤੇ ਬਾਹੋਂ ਫੜ ਕੇ ਆਪਣੇ ਨਾਲ ਲੈ ਗਈ। ਬਸੀਰਾ ਕਦੋਂ ਦਾ ਓਹਲੇ ਥਣੀਂ ਉਹਨਾਂ ਵੇਖਦਾ ਪਿਆ ਸੀ। ਹੁਣ ਉਹਨਾਂ ਨੇ ਵੀ ਫਟਾਫਟ ਵੰਗਾਂ ਵਾਲਾ ਲਿਫ਼ਾਫ਼ਾ ਝੋਲੇ ਵਿੱਚ ਪਾ ਲਿਆ ਤੇ ਦੁਬਾਰਾ ਚੂੜੀਆਂ ਵਾਲੇ ਭਾਈ ਕੋਲ ਖਲੋ ਗਿਆ। ਜਦੋਂ ਸ਼ਿੰਦੀ ਤੇ ਸਿਮਰੀ ਚੂੜੀਆਂ ਚੜ੍ਹਾ ਰਹੀਆਂ ਸਨ, ਤਾਂ ਉਸ ਵੇਲੇ ਬਸ਼ੀਰੇ ਨੇ ਇੱਕ ਪਲ ਵੀ ਸਿਮਰੀ ਤੋਂ ਆਪਣੀਆਂ ਅੱਖਾਂ ਨਾ ਹਟਾਈਆਂ। ਇਉਂ ਜਾਪਦਾ ਸੀ ਜਿਵੇਂ ਬਸ਼ੀਰੇ ਦੇ ਚਾਰੇ ਪਾਸੇ ਦਾ ਮਾਹੌਲ ਬਿਲਕੁਲ ਸ਼ਾਂਤ ਹੋ ਗਿਆ ਹੋਵੇ ਤੇ ਬਸ ਸਿਮਰੀ ਹੀ ਇਕੱਲੀ ਉਸ ਦੇ ਸਾਹਮਣੇ ਖੜ੍ਹੀ ਹੋਵੇ। ਸ਼ਿੰਦੀ ਨੇ ਇੱਕਦਮ ਬਸੀਰੇ ਵੱਲ ਵੇਖਿਆ ਤੇ ਕਿਹਾ, "ਓ ਹੈਲੋ, ਕੀ ਗੱਲ, ਕਦੇ ਕੁੜੀ ਨਹੀਂ ਵੇਖੀ?"
ਕੀ ਵੇਹਨਾ ਏਂ ਉਹਦੇ ਵੱਲ?" ਬਸ਼ੀਰਾ: "ਨਹੀਂ ਜੀ, ਮੈਂ ਤੇ ਆਪ ਆਪਣੀ ਛੋਟੀ ਭੈਣ ਲਈ ਚੂੜੀਆਂ ਲੈਣ ਆਇਆਂ।" ਇਸ ਤੋਂ ਪਹਿਲਾਂ ਸਿੰਧੀ ਕੁਝ ਬੋਲਦੀ ਤਾਂ ਸਿਮਰੀ ਨੇ ਉਹਦੀ ਬਾਂਹ ਫੜਦਿਆਂ ਆਖਿਆ, "ਛੱਡ ਸ਼ਿੰਦੀ, ਘਰ ਚੱਲੀਏ। ਮੈਂ ਨਹੀਂ ਲੈਣੀਆਂ ਵੰਗਾਂ ਵੁੰਗਾਂ। ਚੱਲ ਛੇਤੀ ਘਰ ਚੱਲ।" ਇੰਨਾ ਕਹਿ ਦੋਵੇਂ ਉੱਥੋਂ ਤੁਰ ਗਈਆਂ। ਬਸ਼ੀਰੇ ਨੇ ਉਹ ਵੰਗਾਂ ਦੀ ਦਰਜਨ ਖਰੀਦ ਲਈ, ਜੋ ਕਿ ਸਿਮਰੀ ਆਪਣੇ ਹੱਥ ਵਿੱਚ ਫੜ ਪਾ ਕੇ ਵੇਖਣ ਲੱਗੀ ਸੀ। ਕੁਝ ਸਮੇਂ ਬਾਅਦ ਬਸ਼ੀਰਾ ਆਪਣੇ ਚਾਚੇ ਕੋਲ ਵਾਪਸ ਆਇਆ ਤਾਂ ਉਸਨੇ ਪੁੱਛਿਆ, "ਵੰਗਾਂ ਲੈਣ ਲੱਗ ਗਿਆ ਸੀ ਜਾਂ ਪੂਰਾ ਮੇਲਾ? ਕਦੋਂ ਦੇ ਤੈਨੂੰ ਉਡੀਕਦੇ ਪਏ ਆਂ।" ਬਸ਼ੀਰੇ ਨੇ ਬਹਾਨਾ ਬਣਾਉਂਦਿਆਂ ਆਖਿਆ, "ਓ ਚਾਚਾ, ਭੀੜ ਪਤਾ ਕਿੰਨੀ ਸੀ ਤੇ ਰਾਣੋ ਦੇ ਪਸੰਦ ਦੀਆਂ ਵੰਗਾਂ ਲੱਭਣ ਵਾਸਤੇ ਟਾਈਮ ਤੇ ਲੱਗਦਾ ਈ ਏ ਨਾ।" ਮਿੰਦੇ ਨੇ ਹੁੰਗਾਰਾ ਭਰਦਿਆਂ ਆਖਿਆ, "ਚੱਲ ਚੰਗਾ, ਹੁਣ ਵਾਪਸ ਘਰ ਨੂੰ ਮੁੜਨਾ ਆ, ਹਨੇਰਾ ਹੋ ਜਾਣਾ ਪਹੁੰਚਦਿਆਂ।" ਮਿੰਦੇ ਨੇ ਆਪਣੀ ਬਾਂਹ ਅੱਗੇ ਵਧਾਉਂਦਿਆਂ ਭਾਨੇ ਨੂੰ ਆਖਿਆ, "ਚੰਗਾ ਯਾਰ, ਹੁਣ ਸਾਨੂੰ ਦੇ ਅਲਵਿਦਾ ਤੇ ਨਾਲੇ ਛੇਤੀ ਪਿੰਡ ਨੂੰ ਗੇੜਾ ਮਾਰੀਂ। ਬਹੁਤ ਯਾਦ ਕਰਦੇ ਨੇ ਤੈਨੂੰ ਉਹ ਪਿੰਡ ਦੇ ਪਿੱਪਲ ਬੋਹੜ।" ਇੰਨਾ ਕਹਿੰਦਿਆਂ ਦੋਵੇਂ ਇੱਕ ਦੂਜੇ ਨੂੰ ਗਲ ਲਾ ਕੇ ਮਿਲੇ ਤੇ ਫਿਰ ਵਾਪਸ ਪਿੰਡ ਨੂੰ ਮੁੜ ਪਏ। ਹੁਣ ਦੋਵੇਂ ਚਾਚਾ ਭਤੀਜਾ ਪਿੰਡ ਨੂੰ ਵਾਪਸ ਪਰਤ ਰਹੇ ਸੀ, ਪਰ ਬਸ਼ੀਰਾ ਅਜੇ ਵੀ ਪਿੱਛੇ ਮੁੜ-ਮੁੜ ਵੇਖਦਾ ਰਿਹਾ, ਜਿਵੇਂ ਆਪਣੀ ਕੋਈ ਕੀਮਤੀ ਚੀਜ਼ ਛੱਡ ਚੱਲਿਆ ਹੋਵੇ। ਮਿੰਦੇ ਨੇ ਮੇਲੇ ਵਿੱਚ ਇੱਕ ਅੱਧਾ ਹੋਰ ਪੈੱਗ ਲਾ ਲਿਆ, ਇਸ ਕਰਕੇ ਉਹ ਨਸ਼ੇ 'ਚ ਡੋਲੇ ਖਾਂਦਾ ਤੁਰਦਾ ਸੀ। ਮਿੰਦੇ ਦੀ ਨਸ਼ੇ ਦੀ ਹਾਲਤ ਹੋਣ ਕਰਕੇ ਬਸ਼ੀਰੇ ਨੂੰ ਥੋੜ੍ਹੀ ਮੁਸ਼ਕਿਲ ਤੇ ਆ ਰਹੀ ਸੀ, ਪਰ ਫਿਰ ਵੀ ਉਹ ਉਸ ਨੂੰ ਸਾਂਭ ਰਿਹਾ ਸੀ। ਕੁਝ ਕੁ ਦੂਰ ਜਾ ਕੇ ਮਿੰਦੇ ਦੀ ਰਿਕਸ਼ੇ ਵਾਲੇ ਨਾਲ ਬਹਿਸ ਹੋ ਗਈ ਤੇ ਉਹ ਦੋਵੇਂ ਇੱਕ ਦੂਜੇ ਦੇ ਗਲ ਪੈ ਗਏ। ਬਸ਼ੀਰੇ ਨੇ ਆਪਣੇ ਚਾਚੇ ਨੂੰ ਸਾਂਭਦਿਆਂ ਬਾਂਹ ਫੜੀ ਤੇ ਦੂਜੇ ਪਾਸੇ ਲੈ ਗਿਆ, ਜਿਵੇਂ ਸਿਮਰੀ ਸਿੰਧੀ ਨੂੰ ਖਿੱਚ ਕੇ ਲੈ ਗਈ ਸੀ। ਇਸੇ ਤਰ੍ਹਾਂ ਬਸ਼ੀਰੇ ਦੇ ਮਨ ਵਿੱਚ ਫੇਰ ਸਿਮਰੀ ਗੋਤੇ ਖਾਣ ਲੱਗੀ। ਮਿੰਦੇ ਦੀਆਂ ਹਰਕਤਾਂ ਕਰਕੇ ਦੋਵੇਂ ਡਿੱਗਦੇ ਢਹਿੰਦੇ ਵਾਹਵਾ ਹਨੇਰੇ ਹੋਏ ਘਰ ਪਹੁੰਚੇ। ਬਸ਼ੀਰਾ ਨੇ ਪਹਿਲਾਂ ਮਿੰਦੇ ਨੂੰ ਘਰ ਛੱਡਿਆ ਤੇ ਫਿਰ ਆਪਣੇ ਘਰ ਗਿਆ। ਘਰ ਪਹੁੰਚ ਉਸਨੇ ਦਰਵਾਜ਼ੇ ਨੂੰ ਖੜਕਾਇਆ ਹੀ ਸੀ ਤੇ ਰਾਣੋ ਭੱਜੀ ਆਈ। ਬੂਹਾ ਖੋਲ੍ਹ ਦਿੱਤਾ। ਬੂਹਾ ਖੋਲ੍ਹਣ ਸਾਰ ਰਾਣੋ ਆਖਿਆ, "ਵੀਰ, ਇੰਨੀ ਦੇਰ? ਤੂੰ ਤੇ ਆਖਿਆ ਸੀ ਛੇਤੀ ਆ ਜਾਂਗਾ, ਫਿਰ ਵੀ ਇੰਨਾ ਹਨੇਰਾ ਕਰ ਤਾ। ਬਾਪੂ ਪੁੱਛਦਾ ਸੀ ਤੇਰੇ ਬਾਰੇ।" ਇਹ ਗੱਲ ਆਖਦਿਆਂ ਰਾਣੋ ਨਾਲ ਹੀ ਬਸ਼ੀਰੇ ਦੇ ਹੱਥੋਂ ਝੋਲਾ ਖੋਹ ਕੇ ਫਰੋਲ ਰਹੀ ਸੀ। "ਵੀਰੇ, ਇਹ ਤੇ ਸਿਰਫ਼ ਜਲੇਬੀਆਂ ਹੀ ਨੇ, ਮੇਰੀਆਂ ਕੱਚ ਦੀਆਂ ਵੰਗਾਂ ਕਿੱਥੇ ਨੇ?" ਬਸ਼ੀਰੇ ਨੇ ਰਾਣੋ ਨੂੰ ਸਤਾਉਂਦਿਆਂ ਆਖਿਆ, "ਓ ਹਾਂ, ਹਾਏ, ਸੱਚ ਤੇਰੀਆਂ ਵੰਗਾਂ ਦਾ ਤੇ ਚੇਤਾ ਹੀ ਭੁੱਲ ਗਿਆ ਏ। ਮੈਂ ਲੈ ਕੇ ਨਹੀਂ ਆਇਆ।" ਰਾਣੋ ਨੇ ਇੱਕਦਮ ਉਦਾਸ ਜਿਹਾ ਚਿਹਰਾ ਬਣਾ ਲਿਆ। ਬਸ਼ੀਰੇ ਰਾਣੋ ਸਤਾ ਰਿਹਾ ਸੀ ਤੇ ਮਨ ਹੀ ਮਨ ਮੁਸਕਰਾ ਰਿਹਾ ਸੀ। ਜਦੋਂ ਰਾਣੋ ਕੁਝ ਨਾ ਬੋਲੀ ਤੇ ਵਾਪਸ ਕਮਰੇ ਵਿੱਚ ਜਾਣ ਲੱਗੀ ਤਾਂ ਬਸ਼ੀਰੇ ਨੇ ਆਖਿਆ, "ਲੈ ਫੜ ਤੇਰੀਆਂ ਕੱਚ ਦੀਆਂ ਵੰਗਾਂ।" ਵੰਗਾਂ ਵੇਖ ਕੇ ਰਾਣੋ ਨੂੰ ਇੱਕਦਮ ਚਾਅ ਹੀ ਚੜ੍ਹ ਗਿਆ। "ਵੀਰ, ਤੂੰ ਮੈਨੂੰ ਤੰਗ ਨਾ ਕਰਿਆ ਕਰ।" ਰਾਣੋ ਦੀ ਇਹ ਗੱਲ ਸੁਣ ਬਸ਼ੀਰਾ ਹੱਸ ਪਿਆ ਤੇ ਬੋਲਿਆ, "ਕੰਬਲੀ ਨਾ ਹੋਵੇ ਤੇ। ਚੱਲ ਇਹ ਦੱਸ ਕਿ ਬਾਪੂ ਸੌਂ ਗਿਆ ਏ?"
ਹਾਂ, ਮੈਂ ਰੋਟੀ ਖਵਾ ਕੇ ਦਵਾਈ ਦੇ ਦਿੱਤੀ ਸੀ। ਦਵਾਈ ਦੇ ਨਸ਼ੇ ਨਾਲ ਨੀਂਦ ਆ ਗਈ ਹੋਣੀ ਆ। ਹੁਣ ਵੀਰੇ, ਤੂੰ ਵੀ ਮੂੰਹ ਹੱਥ ਧੋ ਲੈ, ਮੈਂ ਰੋਟੀ ਬਣਾ ਦੇਨੀ ਆਂ। ਇੰਨਾ ਕਹਿ ਰਾਣੋ ਅੰਦਰ ਚਲੀ ਗਈ। ਬਸ਼ੀਰਾ ਵੀ ਹੁਣ ਆਪਣੇ ਅੰਦਰ ਵੱਲ ਤੁਰ ਪਿਆ। ਉਸਨੇ ਕਮਰੇ ਵਿੱਚ ਵੜ ਕੇ ਬੱਤੀ ਜਗਾਈ ਤੇ ਲੱਕੜ ਦੀ ਬਣੀ ਅਲਮਾਰੀ ਨੂੰ ਖੋਲ੍ਹ ਕੇ ਅੱਗੇ ਖਲੋ ਗਿਆ। ਬਸ਼ੀਰੇ ਨੇ ਆਸੇ-ਪਾਸੇ ਵੇਖਿਆ ਤੇ ਬੋਝੇ ਵਿੱਚ ਹੱਥ ਪਾ ਸਿਮਰੀ ਲਈ ਖਰੀਦੀਆਂ ਵੰਗਾਂ ਦੇ ਲਿਫ਼ਾਫ਼ੇ ਨੂੰ ਆਪਣੇ ਕੱਪੜਿਆਂ ਦੀ ਤਹਿ ਦੇ ਮਗਰ ਲੁਕੋ ਦਿੱਤਾ, ਤਾਂ ਜੋ ਕੋਈ ਵੀ ਵੇਖ ਨਾ ਲਵੇ। ਰਾਣੋ ਨੇ ਆਵਾਜ਼ ਦਿੱਤੀ, "ਵੀਰੇ, ਵੀਰੇ, ਆ ਜਾ, ਰੋਟੀ ਪਾ ਦੇ ਥਾਲੀ ਵਿੱਚ।" "ਹਾਂ ਰਾਣੋ, ਆਉਣਾ ਵਾਂ," ਕਹਿ ਬਸ਼ੀਰੇ ਨੇ ਫਟਾਫਟ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ ਤੇ ਮੂੰਹ ਪੂੰਝਦਾ ਰਸੋਈ ਵੱਲ ਆ ਗਿਆ। ਰਾਣੋ ਨੇ ਥਾਲੀ ਵਿੱਚ ਰੋਟੀ ਪਾ ਕੇ ਮੰਜੀ ਉੱਤੇ ਰੱਖ ਦਿੱਤੀ ਸੀ। ਮਾਂ ਦੇ ਜਾਣ ਮਗਰੋਂ ਦੋਵੇਂ ਭੈਣ-ਭਰਾ ਇੱਕ ਦੂਜੇ ਦਾ ਸਹਾਰਾ ਸਨ। ਬਾਪੂ ਵਿਚਾਰਾ ਉਂਜ ਹੀ ਬਿਮਾਰ ਜਿਹਾ ਰਹਿੰਦਾ ਸੀ। "ਹਾਂ ਫੇਰ ਵੀਰੇ, ਕਿਵੇਂ ਦਾ ਸੀ ਮੇਲਾ? ਕਿੰਨੀ ਕੁ ਭੀੜ ਸੀ? ਵਾਹਵਾ ਰੌਣਕ ਲੱਗੀ ਹੋਣੀ ਆ, ਹਨਾ?" ਰਾਣੋ ਨੇ ਇੱਕੋ ਸਾਹੇ ਬਸ਼ੀਰੇ ਤੋਂ ਕਿੰਨਾ ਕੁਝ ਪੁੱਛ ਲਿਆ। ਬਸ਼ੀਰੇ ਨੇ ਜਵਾਬ ਦਿੱਤਾ, "ਉਫ਼ੋ ਕਮਲੀਏ, ਮੇਲੇ ਕਿਵੇਂ ਦੇ ਹੁੰਦੇ ਨੇ ਭਲਾ? ਵਾਧੂ ਭੀੜ ਸੀ ਤੇ ਰੌਣਕ ਵੀ ਵਾਹਵਾ ਈ ਲੱਗੀ ਸੀ।" "ਅੱਛਾ," ਕਹਿ ਕੇ ਰਾਣੋ ਰਸੋਈ ਵਿੱਚ ਭਾਂਡੇ ਰੱਖਣ ਚਲੀ ਗਈ ਤੇ ਬਸ਼ੀਰਾ ਵੀ ਮੰਜੀ ਤੋਂ ਉੱਠਿਆ ਤੇ ਬਾਪੂ ਨੂੰ ਵੇਖਣ ਚਲਾ ਗਿਆ। ਰਾਣੋ ਨੇ ਦੁੱਧ ਗਰਮ ਕਰਕੇ ਬਸ਼ੀਰੇ ਦੀ ਮੰਜੀ ਕੋਲ ਰੱਖ ਦਿੱਤਾ, ਪਰ ਅਜੇ ਬਸ਼ੀਰਾ ਆਪਣੇ ਕਮਰੇ ਵਿੱਚ ਆਇਆ ਨਹੀਂ ਸੀ। ਸ਼ਾਇਦ ਰੋਟੀ ਖਾ ਬਾਹਰ ਟਹਿਲਦਾ ਹੋਣਾ। ਕੁਝ ਦੇਰ ਮਗਰੋਂ ਰਾਣੋ ਵੀ ਆਪਣੀ ਮੰਜੀ ਤੇ ਜਾ ਕੇ ਲੰਮੇ ਪੈ ਗਈ ਤੇ ਬਸ਼ੀਰਾ ਵੀ ਮੱਝ ਨੂੰ ਪੱਠੇ ਪਾ ਕੇ ਆ ਕੇ ਆਪਣੀ ਮੰਜੀ ਤੇ ਆ ਕੇ ਪੈ ਗਿਆ। ਉਸ ਨੂੰ ਨੀਂਦ ਨਹੀਂ ਸੀ ਆ ਰਹੀ, ਜਿਵੇਂ ਕਿਸੇ ਬੇਚੈਨੀ ਜਿਹੀ ਨੇ ਉਸ ਨੂੰ ਘੇਰਿਆ ਹੋਵੇ। ਉਸ ਨੇ ਆਪਣੀ ਮੰਜੀ ਚੁੱਕੀ ਤੇ ਬਾਹਰ ਖੁੱਲ੍ਹੇ ਆਸਮਾਨ ਹੇਠਾਂ ਡਾਹ ਲਈ ਤੇ ਰਾਤ ਕਿੰਨੀ ਦੇਰ ਤੀਕਰ ਅਸਮਾਨ ਵਿੱਚ ਤਾਰਿਆਂ ਵੱਲ ਗੌਰ ਨਾਲ ਵੇਖਦਾ ਰਿਹਾ ਤੇ ਸਿਮਰੀ ਦੇ ਖ਼ਿਆਲਾਂ 'ਚ ਗੁਆਚਾ ਉਸ ਬਾਰੇ ਸੋਚਦਾ ਰਿਹਾ। ਰਾਤ ਦਾ ਪਹਿਰ ਗੁਜ਼ਰਨ ਮਗਰੋਂ ਅਗਲੀ ਸਵੇਰ ਨੂੰ ਮੁਰਗੇ ਦੀ ਬਾਂਗ ਸੁਣ ਬਸ਼ੀਰਾ ਉੱਠਿਆ, ਮੂੰਹ ਹੱਥ ਧੋਤਾ ਤੇ ਬਾਹਰ ਵੱਲ ਨੂੰ ਚਲਿਆ ਗਿਆ। ਰਾਣੋ ਵੀ ਹੁਣ ਉੱਠ ਚੁੱਕੀ ਸੀ ਤੇ ਵਿਹੜੇ ਬੰਨੇ ਦੇ ਕੰਮ ਨਿਬੇੜ ਜਦੋਂ ਬੋਕਰ ਫੇਰ ਬਸ਼ੀਰੇ ਦੇ ਕਮਰੇ ਵਿੱਚ ਗਈ ਤਾਂ ਉਸਨੇ ਵੇਖਿਆ ਕਿ ਦੁੱਧ ਵਾਲੀ ਗੜਵੀ ਉਵੇਂ ਹੀ ਪਈ ਸੀ ਤੇ ਨਾਲ ਹੀ ਖਾਲੀ ਗਲਾਸ ਮੂਧਾ ਪਿਆ ਸੀ, ਜਿਸ ਤਰ੍ਹਾਂ ਉਹ ਰਾਤੀਂ ਰੱਖ ਕੇ ਗਈ ਸੀ। ਰਾਣੋ ਨੇ ਗੜਵੀ ਤੋਂ ਢੱਕਣ ਚੁੱਕਿਆ ਤੇ ਦੁੱਧ ਵੀ ਵਿੱਚ ਉਸ ਤਰ੍ਹਾਂ ਹੀ ਪਿਆ ਸੀ। ਇਹ ਵੇਖ ਰਾਣੋ ਮਨ ਹੀ ਮਨ ਸੋਚਣ ਲੱਗੀ ਕਿ ਵੀਰ ਨੂੰ ਸ਼ਾਇਦ ਥਕਾਵਟ ਕਾਰਨ ਦੁੱਧ ਪੀਣ ਦਾ ਚੇਤਾ ਨਹੀਂ ਰਿਹਾ ਹੋਣਾ। ਰਾਣੋ ਨੇ ਗੜਵੀ ਚੁੱਕੀ ਤੇ ਰਸੋਈ ਵਿੱਚ ਜਾ ਫਰਿੱਜ ਵਿੱਚ ਰੱਖ ਦਿੱਤੀ ਤੇ ਵਾਪਸ ਆ ਕੇ ਕੱਪੜਿਆਂ ਨੂੰ ਤਹਿ ਲਾਉਣ ਲੱਗ ਪਈ। ਕੰਮ ਕਰਦਿਆਂ ਕਰਦਿਆਂ ਇੰਨੇ ਨੂੰ ਬਸ਼ੀਰਾ ਵੀ ਬਾਹਰੋਂ ਆ ਗਿਆ ਸੀ। ਬਾਪੂ ਕੋਲ ਮੰਜੀ ਉੱਤੇ ਬੈਠਦਿਆਂ ਉਸਨੇ ਰਾਣੋ ਨੂੰ ਆਵਾਜ਼ ਦਿੱਤੀ, "ਰਾਣੋ, ਨੀ ਰਾਣੋ, ਲਿਆ ਘੁੱਟ ਕੁ ਚਾਹ ਪਿਆ ਦੇ, ਫੇਰ ਕਿਸੇ ਆਹਰੇ ਲੱਗੀਏ।" ਰਾਣੋ ਨੇ ਆਖਿਆ, "ਇੱਕ ਮਿੰਟ, ਆਉਣੀ ਆਂ, ਇੱਕ ਕਮਰੇ 'ਚੋਂ ਬੌਕਰ ਰਹਿ ਗਈ ਏ, ਕੱਢ ਆਵਾਂ।" ਇੰਨੇ ਨੂੰ ਰਾਣੋ ਦੀ ਗੱਲ ਸੁਣ ਕੇ ਦੋਵੇਂ ਪਿਓ ਪੁੱਤਰ ਆਪਸ ਵਿੱਚ ਗੱਲਾਂ ਕਰਨ ਲੱਗ ਪਏ। ਕੁਝ ਕੁ ਦੇਰ ਬਾਅਦ ਰਾਣੋ ਦੋ ਗਲਾਸਾਂ 'ਚ ਚਾਹ ਪਾ ਕੇ ਲੈ ਆਈ ਤੇ ਬਸ਼ੀਰੇ ਤੇ ਬਾਪੂ ਨੂੰ ਫੜਾ ਕੇ ਚਲੀ ਗਈ।
ਚਾਹ ਪੀਣ ਮਗਰੋਂ ਬਸ਼ੀਰੇ ਨੇ ਬਾਪੂ ਨੂੰ ਕਿਹਾ, ਬਾਪੂ, ਆਹ ਆਪਣੇ ਆਲਾ ਫੋਰਡ ਟਰੈਕਟਰ ਨਾਲ ਦੇ ਪਿੰਡ ਤੋਂ ਨਹੀਂ ਸੀ ਲਿਆ ਭਲਾ? ਬਾਪੂ ਨੇ ਹਾਂ ਦਾ ਹੁੰਗਾਰਾ ਭਰਦਿਆਂ ਆਖਿਆ, ਆਹੋ, ਕਿਉਂ, ਕੀ ਹੋਇਆ ਟਰੈਕਟਰ ਨੂੰ? ਓਹੋ ਨਾ ਬਾਪੂ, ਹੋਇਆ ਤਾਂ ਕੁਝ ਨਹੀਂ। ਇੱਕ ਵੇਲੇ ਟਰੈਕਟਰ ਲੈਣ ਨੂੰ ਕਹਿੰਦਾ ਸੀ। ਮੈਂ ਸੋਚਿਆ ਜਿਹੜੇ ਬੰਦੇ ਤੋਂ ਆਪਾਂ ਲਿਆਂਦਾ ਸੀ, ਉਹਦੇ ਨਾਲ ਗੱਲ ਕਰਾ ਦਿਆਂ। ਅੱਛਾ? ਆਹੋ, ਆਹ ਜਿਹੜਾ ਨਾਲ ਦੇ ਪਿੰਡ ਮੇਲਾ ਲੱਗਿਆ ਸੀ ਨਾ, ਓਸੇ ਪਿੰਡ ਦੇ ਇੱਕ ਲੰਬੜਦਾਰ ਨੇ ਵੇਚਿਆ ਸੀ ਆਪਾਂ ਨੂੰ ਤਾਂ ਇਹ ਟਰੈਕਟਰ। ਉੱਥੋਂ ਪਤਾ ਕਰ ਲਿਓ ਜੇ ਗੱਲ ਬਣਦੀ ਹੋਈ। ਠੀਕ ਆ ਬਾਪੂ, ਚਲੋ ਹੁਣ ਮੈਂ ਪਾਣੀ ਮਾਰ ਦਿਆਂ ਟਰੈਕਟਰ ਨੂੰ, ਵਾਹਵਾ ਮਿੱਟੀ ਜਿਹੀ ਲੱਥ ਜੂ। ਇੰਨਾ ਕਹਿ ਬਸ਼ੀਰਾ ਮੰਜੀ ਤੋਂ ਉੱਠ ਟਰੈਕਟਰ ਵੱਲ ਤੁਰ ਪਿਆ। ਦਰਅਸਲ ਬਸ਼ੀਰਾ ਇਹ ਗੱਲ ਪਹਿਲਾਂ ਤੋਂ ਹੀ ਜਾਣਦਾ ਸੀ ਕਿ ਟਰੈਕਟਰ ਉਹਨਾਂ ਸਿਮਰੀ ਦੇ ਪਿੰਡੋਂ ਹੀ ਖਰੀਦਿਆ ਸੀ। ਟਰੈਕਟਰ ਤੇ ਪਾਣੀ ਮਾਰਦਿਆਂ ਬਸ਼ੀਰੇ ਨੇ ਟਰੈਕਟਰ ਨੂੰ ਆਖਿਆ, ਲੈ ਬਈ ਟਰੈਕਟਰ ਸਿਆਂ, ਤੇਰੇ ਕਰਕੇ ਹੁਣ ਸਾਨੂੰ ਸੱਜਣਾਂ ਦੇ ਦੀਦਾਰ ਹੋਣਗੇ। ਇੰਨਾ ਕਹਿੰਦਿਆਂ ਉਸਦੇ ਚਿਹਰੇ ਤੇ ਇੱਕ ਰਵਾਨਗੀ ਜਿਹੀ ਛਾ ਗਈ ਤੇ ਉੱਚੀ ਉੱਚੀ ਗੀਤ ਗੁਣਗੁਣਾਉਣ ਲੱਗ ਪਿਆ। ਅੱਖੀਆਂ ਉਡੀਕਦੀਆਂ ਸੱਜਣਾਂ ਦੀ ਦੀਦ ਨੂੰ, ਮਿਟਾ ਦੇ ਰੱਬਾ ਮੇਰੇ ਵਿਛੋੜਿਆਂ ਦੀ ਲੀਕ ਨੂੰ। ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ। ਇੰਨੇ ਨੂੰ ਰਾਣੋ ਨੇ ਹੱਸਦੀ ਨੇ ਆਖਿਆ, ਵੀਰੇ, ਤੇਰਾ ਅਖਾੜਾ ਖ਼ਤਮ ਹੋ ਗਿਆ ਹੋਵੇ ਤੇ ਦੋ ਟੁੱਕ ਰੋਟੀ ਵੀ ਖਾ ਲਾ। ਢਿੱਡ 'ਚ ਕੁਝ ਹੋਊ ਤਾਂ ਹੀ ਆਵਾਜ਼ ਵਧੀਆ ਨਿਕਲੂ ਤੇ ਸੱਜਣਾਂ ਦੀ ਦੀਦ ਵੀ ਤਾਂ ਹੀ ਹੋਊ। ਦੂਰ ਖੜ੍ਹੇ ਦੋਵੇਂ ਭੈਣ ਭਰਾ ਉੱਚੀ ਉੱਚੀ ਹੱਸਣ ਲੱਗ ਪਏ। ਬਸ਼ੀਰੇ ਨੇ ਆਉਣ ਦਾ ਹੰਗਾਰਾ ਭਰਦਿਆਂ ਹੱਥ ਖੜ੍ਹਾ ਕਰਕੇ ਆਖਿਆ, ਤੂੰ ਚੱਲ, ਮੈਂ ਆਉਣਾ। ਰਾਣੋ ਦੀ ਆਖੀ ਗੱਲ ਬਸ਼ੀਰੇ ਨੂੰ ਕਿਸੇ ਦੁਆ ਵਰਗੀ ਲੱਗੀ ਕਿ ਕਿਸੇ ਪਾਸੇ ਉਹਨੂੰ ਸਿਮਰੀ ਦੇ ਦਰਸ਼ਨ ਹੋ ਜਾਣ। ਰਾਣੋ ਬਸ਼ੀਰੇ ਨੂੰ ਕੁਝ ਬਦਲਿਆ ਬਦਲਿਆ ਮਹਿਸੂਸ ਕਰ ਰਹੀ ਸੀ। ਉਸਨੇ ਰੋਟੀ ਖਾਂਦਿਆਂ ਵੀ ਉਸਦੇ ਮੂੰਹ ਵੱਲ ਵੇਖਿਆ ਤੇ ਉਸਦੇ ਚਿਹਰੇ ਤੇ ਹੋਰ ਹੀ ਰੰਗ ਜਿਹਾ ਚੜ੍ਹਿਆ ਸੀ। ਆਪਣੀ ਮਸਤੀ 'ਚ ਮਸਤ ਤੇ ਬੁੱਲ੍ਹੀਆਂ ਤੇ ਮਿੱਠਾ ਮਿੱਠਾ ਜਿਹਾ ਹਾਸਾ। ਇੱਕ ਭੈਣ ਭਰਾ ਦਾ ਰਿਸ਼ਤਾ ਅਜਿਹਾ ਰਿਸ਼ਤਾ ਹੁੰਦਾ ਕਿ ਭੈਣ ਝੱਟ ਆਪਣੇ ਭਰਾ ਦੀ ਖੁਸ਼ੀ ਤੇ ਦੁੱਖ ਨੂੰ ਮਹਿਸੂਸ ਜਿਹਾ ਕਰ ਲੈਂਦੀ ਏ, ਜਿਸ ਤਰ੍ਹਾਂ ਰਾਣੋ ਨੇ ਬਸ਼ੀਰੇ ਦੀ ਖੁਸ਼ੀ ਨੂੰ ਕੁਝ ਕੁਝ ਮਹਿਸੂਸ ਕਰ ਲਿਆ ਸੀ। ਰੋਟੀ ਖਾਣ ਮਗਰੋਂ ਬਸ਼ੀਰਾ ਉੱਠਿਆ ਤੇ ਕਹਿਣ ਲੱਗਾ, ਰਾਣੋ, ਲੈ ਗੱਲ ਸੁਣ, ਮੈਂ ਮਿੰਦੇ ਚਾਚੇ ਘਰ ਗੇੜਾ ਮਾਰ ਕੇ ਆਉਣ ਲੱਗਾ। ਕੱਲ੍ਹ ਉਹ ਸ਼ਰਾਬ ਜ਼ਿਆਦਾ ਹੀ ਪੀ ਬੈਠਾ ਸੀ, ਮੈਂ ਰਤਾ ਕੁ ਖ਼ਬਰ ਲੈ ਆਵਾਂ। ਚੰਗਾ ਵੀਰੇ, ਛੇਤੀ ਆ ਜਾਈਂ, ਬਜ਼ਾਰੋਂ ਸੌਦਾ ਵੀ ਲੈ ਕੇ ਆਉਣਾ ਏ। ਠੀਕ ਆ, ਆ ਜਾਂਗਾ, ਕਹਿ ਕੇ ਉਹ ਮਿੰਦੇ ਕੇ ਘਰ ਵੱਲ ਨੂੰ ਹੋ ਤੁਰਿਆ। ਬੂਹੇ ਅੱਗੇ ਖਲੋ ਦੋ ਤਿੰਨ ਵਾਰ ਬੂਹਾ ਠਕ ਠਕ ਕਰਕੇ ਖੜਕਾਇਆ ਤਾਂ ਅੱਗੋਂ ਮਿੰਦੇ ਦੀ ਘਰਵਾਲੀ ਨੇ ਬੂਹਾ ਖੋਲ੍ਹਿਆ। ਪੈਰੀਂ ਪੈਨਾਂ ਚਾਚੀ, ਚਾਚਾ ਕਿੱਥੇ ਆ? ਉਤਰਿਆ ਉਹਦਾ ਨਸ਼ਾ ਨੁਸ਼ਾ ਕਿ ਨਹੀਂ? ਚਾਚੀ ਨੇ ਹੁੰਗਾਰਾ ਭਰਦਿਆਂ ਆਖਿਆ, ਜਿਉਂਦਾ ਰਹਿ ਪੁੱਤ, ਉਤਰ ਗਿਆ ਹੁਣ ਨਸ਼ਾ ਤਾਂ। ਆਹ ਬੈਠਾ ਅੰਦਰ, ਮਿਲ ਲਾ ਜਾ ਕੇ। ਰਿਸ਼ਤੇਦਾਰ ਆਏ ਨੇ, ਮੈਂ ਮਾੜਾ ਜਿਹਾ ਸ਼ਰਬਤ ਫੜਾ ਲਾਵਾਂ।
ਲੈ ਚਾਚੀ, ਮੈਂ ਲਿਆ ਦਿੰਨਾ। ਨਾ ਪੁੱਤ, ਤੂੰ ਬੈਠ ਚੱਲ ਕੇ ਅੰਦਰ, ਮੈਂ ਆਪੇ ਲਿਆਉਣੀ ਆ। ਤੇਰੇ ਚਾਚੇ ਦਾ ਬੇਲੀ ਆ ਪੁਰਾਣਾ, ਨਾਲ ਕੁਝ ਖਾਣ ਖਾਤਰ ਵੇਖ ਕੇ ਲਿਆਉਂਗੀ, ਤੂੰ ਬੈਠ ਉਹਨਾਂ ਕੋਲ, ਹੈਂ। ਇੰਨਾ ਕਹਿ ਚਾਚੀ ਬੂਹਿਓਂ ਬਾਹਰ ਹੋ ਗਈ ਤੇ ਬਸ਼ੀਰਾ ਅੰਦਰ ਨੂੰ ਤੁਰ ਪਿਆ। ਉਸਨੇ ਅੰਦਰ ਵੜਦਿਆਂ ਵੇਖਿਆ ਕਿ ਮੰਜੀ ਉੱਤੇ ਚਾਚਾ ਬੈਠਾ ਸੀ ਤੇ ਉਸਦੇ ਲਾਗੇ ਕੁਰਸੀ ਤੇ ਉਹਦਾ ਉਹੀ ਦੋਸਤ ਭਾਨਾ ਬੈਠਾ ਸੀ, ਜਿਹੜਾ ਕੱਲ੍ਹ ਮੇਲੇ ਵਿੱਚ ਮਿਲਿਆ ਸੀ। ਬਸ਼ੀਰੇ ਨੇ ਭਾਨੇ ਦੇ ਪੈਰੀਂ ਹੱਥ ਲਾਉਂਦਿਆਂ ਭਾਨੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਭਾਨੇ ਨੇ ਵੀ ਅੱਗੋਂ ਸੁੱਖ ਸਾਂਦ ਦਾ ਪੁੱਛਦਿਆਂ ਆਖਿਆ, ਹੋਰ ਮੱਲਾ, ਸਿਹਤਾਂ ਠੀਕ ਨੇ ਤੇ ਘਰ ਪਰਿਵਾਰ? ਹਾਂਜੀ, ਸਭ ਕਿਰਪਾ ਵਾਹਿਗੁਰੂ ਦੀ, ਕਹਿ ਬਸ਼ੀਰੇ ਨੇ ਅੰਦਰ ਵੱਲ ਨੂੰ ਵੇਖਿਆ ਤਾਂ ਉਹ ਬਿਲਕੁਲ ਹੱਕਾ ਬੱਕਾ ਹੋ ਗਿਆ, ਜਿਵੇਂ ਉਸਨੇ ਪਤਾ ਨਹੀਂ ਕੀ ਵੇਖ ਲਿਆ ਹੋਵੇ ਤੇ ਹੁਣ ਉਸਦੀ ਜ਼ਬਾਨੋਂ ਕੋਈ ਸ਼ਬਦ ਵੀ ਨਹੀਂ ਸੀ ਨਿਕਲ ਰਿਹਾ। ਉਸਨੇ ਵੇਖਿਆ ਕਿ ਉਸਦੇ ਸਾਹਮਣੇ ਲਾਲ ਰੰਗ ਦਾ ਸੂਟ ਤੇ ਪੀਲੇ ਰੰਗ ਦੀ ਚੁੰਨੀ ਸਿਰ ਤੇ ਲਈ ਸਿਮਰੀ ਬੈਠੀ ਸੀ। ਪਹਿਲੇ ਪਹਿਲ ਉਸਨੂੰ ਲੱਗਿਆ ਕਿ ਨਹੀਂ, ਇਹ ਉਸਦਾ ਵਹਿਮ ਹੈ, ਪਰ ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।